ਪ੍ਰਾਈਮ ਟੂਡੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ Ranjit Singh Ghuman ਸਵਾਗਤ ਕਰਦਾ। ਅੱਜ ਅਸੀਂ Delhi ਦੀ ਵਿਧਾਨ ਸਭਾ ਦੀਆਂ ਚੋਣਾਂ ਦੇ ਜੋ ਨਤੀਜੇ ਆਏ ਨੇ, ਉਹਦੇ ਸੰਬੰਧ ਵਿੱਚ ਗੱਲ ਕਰਾਂਗੇ, ਕਿਉਂਕਿ Delhi ਦੇ ਵਿੱਚ amadmiparti ਦੀ ਸਰਕਾਰ ਲਗਾਤਾਰ ਤਿੰਨ ਵਾਰ ਜਿਹੜੀ ਉਹ ਬਾਜੀ ਮਾਰ ਚੁੱਕੀ ਆ ਤੇ ਇਸ ਵੇਲੇ ਜਿਹੜੀ ਆ ਵੱਡੀ ਜਿਹੜੀ ਫੇਰ ਬਦਲ ਉੱਥੇ Delhi ਦੇ ਵਿੱਚ ਹੋਈ ਆ, ਕਿਉਂਕਿ ਉੱਥੇ ਜਿਹੜੀ ਆ ਕਾਂਗਰਸ ਦਾ ਭਾਵੇਂ ਸ਼ਾਇਦ ਜ਼ੀਰੋ ਹੀ ਰਿਜ਼ਲਟ ਸਾਹਮਣੇ ਆਉਂਦਾ ਨਜ਼ਰ ਆਇਆ ਤੇ ਦੂਜੇ ਪਾਸੇ ਜਿਹੜੀ amadmiparti ਆ ਉਹ ਭਾਜਪਾ ਤੋਂ ਜਿਹੜੀ ਆ ਮਾਰ ਖਾ ਚੁੱਕੀ ਆ ਤੇ arvindkejriwal ਜੀ ਜਿਹੜੇ ਆਪਣੀ ਸੀਟ ਵੀ ਬਚਾ ਨਹੀਂ ਸਕੇ, ਕਿਉਂਕਿ ਉਹਨਾਂ ਨੇ ਲੋਕਾਂ ਤੋਂ ਫਤਵਾ ਹਾਸਲ ਕਰਨ ਦੀ ਗੱਲ ਕੀਤੀ ਸੀ। ਬੀਤੇ ਦਿਨਾਂ ਦੌਰਾਨ ਉਹ ਜੇਲ੍ਹ ਤੋਂ ਜਦੋਂ ਆਏ ਸੀਗੇ, ਉਹਨਾਂ ਅਸਤੀਫਾ ਦਿੰਦਿਆਂ ਆਖਿਆ ਸੀ ਕਿ ਲੋਕ ਫਤਵਾ ਦੇਣਗੇ, ਲੋਕ ਉਹਨਾਂ ਨੂੰ ਚਾਹਣਗੇ, ਜੇ ਉਹ ਸਹੀ ਹੋਏ ਤਾਂ ਲੋਕ ਉਹਨਾਂ ਨੂੰ ਦੁਬਾਰਾ ਜਿਤਾ ਕੇ Delhi ਦਾ ਮੁੱਖ ਮੰਤਰੀ ਬਣਾ ਦੇਣਗੇ। ਇਸ ਸਾਰੇ ਕੁਝ ਦਾ ਅਸੀਂ ਪੰਜਾਬ ਦੀ ਸਿਆਸਤ ਵੱਲ ਵੀ ਨਿਗਾਹ ਮਾਰਾਂਗੇ। ਇਹਨਾਂ ਨਤੀਜਿਆਂ ਦਾ, ਇਹਨਾਂ ਦੂਰ ਅੰਦੇਸ਼ੀ ਜਿਹੜੇ ਪ੍ਰਭਾਵ ਨੇ, ਇਹਨਾਂ ਦੇ ਪੰਜਾਬ ਦੀ ਸਿਆਸਤ ਉੱਤੇ ਕੀ ਅਸਰ ਪਏਗਾ? ਪੱਤਰਕਾਰ ਜੋਗਿੰਦਰਪਾਲ ਜੀ, ਅਸੀਂ ਇਹਨਾਂ ਤੋਂ ਇਸ ਪੱਖ ਦਾ ਜਾਣਾਂਗੇ।
ਜੋ ਅੱਜ ਨਤੀਜੇ ਸਾਹਮਣੇ ਆਏ ਨੇ Delhi ਦੇ ਵਿਧਾਨ ਸਭਾ ਦੀਆਂ, ਉਹਦਾ ਅਸਰ ਬਿਲਕੁਲ ਪੰਜਾਬ ਤੇ ਪਵੇਗਾ ਤੇ ਬੀਜੇਪੀ ਹੁਣ ਪੰਜਾਬ ਤੇ ਵੀ ਆਪਣਾ ਕਬਜ਼ਾ ਕਰਨਾ ਚਾਹੇਗੀ, ਚਾਹੇ ਉਹਨੂੰ ਅਕਾਲੀ ਦਲ ਨਾਲ ਗੱਠਜੋੜ ਕਿਉਂ ਨਾ ਕਰਨਾ ਪਵੇ। ਪੰਜਾਬ ਦੇ ਵਿੱਚ ਦੇਖਣਾ ਹੋਗਾ ਵੀ ਸਰਕਾਰ ਕਿਸ ਦੀ ਬਣਦੀ ਹੈ, ਜਦ ਕਿ ਕਾਂਗਰਸ ਦੇ ਵਿੱਚ ਕਾਂਗਰਸ ਪਾਰਟੀ ਦਾ ਪੰਜਾਬ 'ਚ ਦਬਦਬਾ ਹੈ, ਪਰ Delhi ਦੇ ਵਿੱਚ ਉਹ ਆਪਣਾ ਖਾਤਾ ਤੱਕ ਨਹੀਂ ਖੋਲ੍ਹ ਸਕੀ। ਹੁਣ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਹੋ ਸਕਦਾ ਹੈ ਜੋ ਤਾਂ ਕਿ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਟੱਕਰ ਦੇ ਸਕਣ।
ਇੱਥੇ ਇਹ ਨਜ਼ਰ ਆਉਂਦੀ ਆ ਵੀ ਪੰਜਾਬ ਦੀ ਸਿਆਸਤ ਆ ਜਿਹੜੀ ਉਹ ਬੜੀ ਡੂੰਘੀ ਜਿਹੀ ਨਜ਼ਰ ਆ ਰਹੀ ਆ। ਪੰਜਾਬ ਦੇ ਵਿੱਚ ਬੀਤੇ ਦਿਨਾਂ ਦੌਰਾਨ ਜਿਹੜਾ ਅਕਾਲੀ ਦਲ ਦਾ ਗ੍ਰਾਫ ਸੀਗਾ ਕਾਫੀ ਇੱਕਦਮ ਥੱਲੇ ਗਿਆ ਸੀਗਾ। ਉਹਦਾ ਕਾਰਨ ਸੀਗਾ ਜਿਹੜੇ ਪੁਰਾਣੇ ਬੀਤੇ ਸਮੇਂ ਦੌਰਾਨ ਅਕਾਲੀ ਸਰਕਾਰ ਦਾ ਹੋਣਾ ਤੇ ਪੰਜਾਬ ਦੇ ਵਿੱਚ ਵੱਡੇ ਪ੍ਰਭਾਵ ਜਿਹੜੇ ਪਏ ਸੀਗੇ ਬੇਅਦਬੀਆਂ ਤੋਂ ਪਏ ਸੀਗੇ ਤੇ ਲੋਕਾਂ ਦਾ ਜਿਹੜਾ ਮਨ ਸੀਗਾ ਜਿਹੜੀ ਅਕਾਲੀ ਦਲ ਨੂੰ ਪੰਜਾਬ ਦੀ ਆਪਣਾ ਧਰਮ ਦੀ ਪਾਰਟੀ ਸਮਝਦੇ ਸੀ, ਖੇਤਰੀ ਪਾਰਟੀ ਤਾਂ ਹੈ ਹੀ ਹੈ, ਤੇ ਉਹਨੂੰ ਸਾਰਾ ਕੁਝ ਫੇਰਬਦਲ ਕਰਦੇ ਹੋਏ ਕਾਂਗਰਸ ਦਾ ਜਿਹੜਾ ਗ੍ਰਾਫ ਸੀਗਾ ਪੰਜਾਬ ਦੇ ਵਿੱਚ ਉੱਭਰਿਆ ਸੀਗਾ। ਬੀਤੇ ਦਿਨਾਂ ਦੌਰਾਨ ਭਾਵੇਂ ਦੂਜੇ ਦੇਸ਼ਾਂ ਦੂਜੇ ਸੂਬਿਆਂ ਵਿੱਚ ਜਿਹੜੀ ਕਾਂਗਰਸ ਦਾ ਗ੍ਰਾਫ ਬਹੁਤਾ ਨਹੀਂ ਸੀਗਾ, ਪੰਜਾਬ ਦੇ ਵਿੱਚ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ ਉਸ ਵੇਲੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਦਾ ਜਿਹੜਾ ਗ੍ਰਾਫ ਆ ਜਿਹੜਾ ਕਾਫੀ ਉੱਤੇ ਗਿਆ ਸੀਗਾ ਤੇ ਅਕਾਲੀ ਦਲ ਦਾ ਗ੍ਰਾਫ ਥੱਲੇ ਗਿਆ ਸੀ। ਪਰ ਕਿਤੇ ਨਾ ਕਿਤੇ ਇਹ ਸੰਭਾਵਨਾਵਾਂ ਪੈਦਾ ਹੋ ਗਈਆਂ ਨੇ ਕਿ ਹੁਣ ਪੰਜਾਬ ਦੇ ਵਿੱਚ ਜਿਹੜਾ ਭਾਜਪਾ ਤੇ ਅਕਾਲੀ ਦਲ ਦਾ ਜਿਹੜਾ ਗੱਠ ਹੋਣ ਦੀਆਂ ਜਿਹੜੀਆਂ ਗੱਲਾਂ ਨੇ, ਕਨਸੋਆਂ ਨੇ, ਉਹ ਅੱਗੇ ਵਧਦੀਆਂ ਨਜ਼ਰ ਆਉਂਦੀਆਂ ਨੇ ਤਾਂ ਕਿ ਪੰਜਾਬ ਦੇ ਵਿੱਚ ਇੱਕ ਹੋਰ ਭਾਜਪਾ ਆਪਣੀ ਸਰਕਾਰ ਦਾ ਜਿਹੜਾ ਪੈਰ ਧਰ ਸਕੇ ਤੇ ਪੰਜਾਬ ਵਿੱਚ ਆਪਣੀ ਨਹੀਂ ਤਾਂ ਕਿਸੇ ਮਿਲੀ ਜੁਲੀ ਨਾਲ ਪਾਰਟੀ ਨਾਲ ਆਪਣੀ ਸਰਕਾਰ ਕਾਇਮ ਕਰ ਸਕੇ। ਭੱਟੀ ਸਾਹਿਬ, Delhi ਦੇ ਵਿੱਚ ਜਿਹੜੀਆਂ amadmiparti ਦਾ ਗ੍ਰਾਫ ਆ ਜਮਾਂ ਥੱਲੇ ਆ ਚੁੱਕਿਆ ਤੇ ਜਿਹੜੀ ਭਾਜਪਾ ਜਿਹੜੀ ਹੈਗੀ ਆ ਉਹ ਸੀਟਾਂ ਲੈ ਗਈ ਆ, ਜਿੱਤ ਪ੍ਰਾਪਤ ਕਰ ਗਈ ਆ, ਸਰਕਾਰ ਬਣਾਉਣ ਜਾ ਰਹੀ ਆ।
ਇਹਦਾ ਪੰਜਾਬ ਦੀਆਂ ਜਿਹੜੀਆਂ ਸਿਆਸਤ ਉੱਤੇ ਕੀ ਅਸਰ ਪਵੇਗਾ, ਤੁਹਾਡਾ ਕੀ ਆਖਣਾ ਬਾਰੇ?
ਪੰਜਾਬ ਦੇ ਵਿੱਚੋਂ ਵੀ ਆਉਣ ਵਾਲੇ ਸਮੇਂ 'ਚ ਜਿਹੜੀ 2027 'ਚ ਵਿਧਾਨ ਸਭਾ ਚੋਣ ਹੋਣੀ ਹੈ ਜੀ, ਉਹ 'ਚੋਂ ਵੀ ਜਿਹੜੇ ਹੈਗੇ amadmiparti Bhagwant Mann ਦਾ ਸਫਾਇਆ ਹੋਣਾ, ਕਿਉਂਕਿ ਝੂਠ ਦੇ ਸਹਾਰੇ ਕਦੇ ਵੀ ਕੋਈ ਸਰਕਾਰ ਟਿਕ ਨਹੀਂ ਸਕੀ ਅਜੇ ਤੱਕ। ਜੋ ਝੂਠ ਫਰੇਬ ਇਹਨਾਂ ਨੇ Delhi 'ਚ ਬੋਲਿਆ, ਉਹ ਲੋਕ ਬੜੇ ਸਮਝਦਾਰ ਨੇ, ਉਹਨਾਂ ਨੇ ਦੇਖ ਕੇ ਵੋਟ ਪਾਈ ਹੈ ਤੇ ਜਿਹੜਾ ਹੈਗਾ ਪੂਰੀ ਸਫਾਈ ਕਰਤੀ ਸਰਕਾਰ ਦੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਪੰਜਾਬ ਦੇ ਵਿੱਚ ਵੀ ਲੋਕ ਨੇ ਜਿਹੜੇ ਪੂਰੇ ਜਾਗ ਚੁੱਕੇ ਨੇ, ਜਾਗਰੂਕ ਹੋ ਚੁੱਕੇ ਨੇ, ਕਿਉਂਕਿ ਜੋ ਵੀ ਵਾਅਦੇ ਇਹਨਾਂ ਨੇ ਪੰਜਾਬ ਦੇ ਵਿੱਚ ਕੀਤੇ ਨੇ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ ਅਜੇ ਤੱਕ। ਇਸ ਲਈ ਲੋਕ ਪੂਰੇ ਹੁਣ ਜਿਹੜੇ ਹੈਗੇ ਨੇ ਵੋਟਾਂ ਦੀ ਉਡੀਕ 'ਚ ਨੇ, ਇਹਨਾਂ ਦਾ ਸਫਾਇਆ ਕਰਨ ਲਈ ਤਿਆਰ ਬਰ ਤਿਆਰ ਬੈਠੇ ਨੇ ਪੰਜਾਬ ਦੇ ਵਿੱਚ ਵੀ ਲੋਕ। ਆਪਣੇ ਔਰਤਾਂ ਨੂੰ ਠੱਗਿਆ ਇਹਨਾਂ ਨੇ ਵੀ ਹਜ਼ਾਰ ਹਜ਼ਾਰ ਰੁਪਈਆ ਅਸੀਂ ਹਰ ਮਹੀਨੇ ਦੇਵਾਂਗੇ, ਕਿਸੇ ਔਰਤ ਨੂੰ ਮਿਲਿਆ? ਕਿਸੇ ਨੌਜਵਾਨ ਨੂੰ ਬੇਰੁਜ਼ਗਾਰੀ ਭੱਤਾ 2500 ਰੁਪਈਆ ਦੇਣਾ ਸੀ, ਕਿਸੇ ਨੂੰ ਮਿਲਿਆ? ਬਜ਼ੁਰਗਾਂ ਨੂੰ ਠੱਗਿਆ ਇਹਨਾਂ ਨੇ, 2500 ਰੁਪਈਆ ਪੈਨਸ਼ਨ ਦੇਵਾਂਗੇ, ਕੀ ਉਹ 2500 ਰੁਪਏ ਮਿਲ ਰਹੀ ਹੈ? ਹੋਰ ਵੀ ਅਨੇਕਾਂ ਵਾਅਦੇ ਨੇ, ਕੋਈ ਕਰਜ਼ਾ ਮਾਫ ਨਹੀਂ ਕਿਸੇ ਕਿਸਾਨ ਦਾ ਹੋਇਆ, ਅਨੇਕਾਂ ਜਿਹੜੀਆਂ ਹੈਗੀਆਂ ਨੇ ਕਿਸਾਨ ਨੇ ਦੀਆਂ ਆਤਮ ਹੱਤਿਆ ਕਰ ਚੁੱਕੇ ਨੇ, ਜੋ ਧਰਨੇ ਲੱਗ ਚੁੱਕੇ ਨੇ, ਧਰਨਿਆਂ ਵੱਲ ਕੋਈ ਧਿਆਨ ਨਹੀਂ ਦੇ ਰਹੇ। ਇਹ ਜੋ ਹੈ ਸਾਰਾ ਸਿਸਟਮ ਹੀ ਅਪਸੈਟ ਕਰਿਆ ਪਿਆ ਇਹਨਾਂ ਨੇ, ਕੰਗਾਲ ਕਰਤਾ ਜਿਹੜਾ ਪੰਜਾਬ ਹੈ ਉਹ ਕੰਗਾਲ ਕਰਤਾ। ਇਹ ਇਹਨਾਂ ਨੇ ਜੋ ਵੀ ਇਲੈਕਸ਼ਨਾਂ ਬਾਹਰਲੇ ਸੂਬਿਆਂ 'ਚ ਲੜੀਆਂ ਨੇ, ਖਾਸ ਕਰਕੇ Delhi 'ਚ ਕਰੋੜਾਂ ਰੁਪਈਆ ਪੰਜਾਬ ਦੇ ਖਜ਼ਾਨੇ ਦਾ ਲੁੱਟ ਕੇ ਉੱਥੇ ਲਾਇਆ ਪ੍ਰਚਾਰ ਤੇ, ਤੇ ਨਤੀਜਾ ਅੱਜ ਜਿਹੜਾ ਹੈਗਾ ਲੋਕਾਂ ਨੇ Delhi ਦੇ ਨੇ ਇਹਨਾਂ ਨੂੰ ਸੀਸਾ ਦਿਖਾਤਾ ਤੇ ਜਿਹੜੇ ਹੈਗੇ ਨੇ ਉਹ ਘਰਾਂ ਦੇ ਵਿੱਚ ਬਿਠਾ ਤੇ ਅੱਜ ਇਹ। ਤੇ ਪੰਜਾਬ ਦੇ ਵਿੱਚ ਵੀ ਲੋਕ ਇਹਨਾਂ ਨੂੰ ਘਰੇ ਬਿਠਾਉਣਗੇ, ਮੁੜ ਕੇ ਪੰਜਾਬ ਦੇ ਵਿੱਚ ਕਦੇ ਵੀ ਆਪ ਦਾ ਝਾੜੂ ਆ ਜਿਹੜਾ ਉਹ ਨਹੀਂ ਆ ਸਕੂਗਾ।